ਤਾਂ ਦੋਸਤੋ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਰੁਪਈਆ ਕਈ ਗੁਣਾ ਡਾਲਰਾਂ ਦੇ ਬਰਾਬਰ ਹੁੰਦਾ ਸੀ। ਅਮਰੀਕਨ ਡਾਲਰ ਆਪਣੇ ਇੱਕ ਰੁਪਈਏ ਦੇ ਬਰਾਬਰ ਵੀ ਨਹੀਂ ਸਨ। ਉਸ ਤੋਂ ਬਾਅਦ ਉੱਨੀ ਸੌ ਸਤਾਰਾਂ ਵਿੱਚ ਵੀ ਇੱਕ ਰੁਪਈਆ ਅਮਰੀਕਨ ਦੇ ਤੇਰਾਂ ਡਾਲਰਾਂ ਦੇ ਬਰਾਬਰ ਹੁੰਦਾ ਸੀ। ਤਾਂ ਦੋਸਤੋ, ਉਸ ਤੋਂ ਬਾਅਦ ਕੀ ਹੁੰਦਾ? ਦਿਨ ਬ ਦਿਨ, ਦਿਨ ਬ ਦਿਨ, ਦਿਨ ਬ ਦਿਨ ਰੁਪਈਆ ਡਿੱਗਦਾ ਕਿਉਂ ਜਾ ਰਿਹਾ, ਕੀ ਕਾਰਨ ਆ? ਕਰਦੇ ਹਾਂ ਜੀ ਗੌਰ ਤੇ ਨਾਲੇ ਦੱਸਦੇ ਹਾਂ ਵੀ ਜਰਨੀ ਰੁਪਈਆ ਆਪਣਾ ਨੀਚੇ ਕਿਉਂ ਜਾ ਰਿਹਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕਦੇ। ਤੇ ਦੋਸਤੋ, ਉੱਨੀ ਸੌ ਸੰਤਾਲੀ ਵਿੱਚ ਜਦੋਂ ਦੇਸ਼ ਆਜ਼ਾਦ ਹੁੰਦਾ, ਉਸ ਤੋਂ ਪਹਿਲਾਂ ਆਪਣੇ ਅੰਗਰੇਜ਼ ਕਬਜ਼ਾ ਕਰ ਲੈਂਦੇ ਆ। ਅੰਗਰੇਜ਼ ਜਦੋਂ ਦੇਸ਼ ਨੂੰ ਆਜ਼ਾਦ ਕਰਕੇ ਜਾਂਦੇ ਆ, ਭਾਰਤ ਪਾਕਿਸਤਾਨ ਬਣਾ ਜਾਂਦੇ ਆ, ਉਦੋਂ ਵੀ ਇੱਕ ਰੁਪਈਆ ਇੱਕ ਡਾਲਰ ਦੇ ਬਰਾਬਰ ਸੀ। ਕਿਉਂਕਿ ਦੋਸਤੋ, ਆਪਣੇ ਦੇਸ਼ ਦੇ ਵਿੱਚ ਬਹੁਤ ਸਾਰਾ ਸੋਨਾ ਹੁੰਦਾ ਸੀ, ਬਹੁਤ ਸਾਰਾ ਗਹਿਣੇ, ਹੀਰੇ, ਜਿਹੜੇ ਕਿ ਹਜੇ ਵੀ ਇੰਗਲੈਂਡ ਦੀ ਮਹਾਰਾਣੀ ਐਲਿਜ਼ਾਬੈਥ ਕੋਲੇ ਸ਼ਾਇਦ ਪਿਆ ਹੋਵੇ ਹੀਰਾ, ਆਪਣੇ ਦੇਸ਼ ਦਾ ਸਭ ਤੋਂ ਮਹਿੰਗਾ ਹੀਰਾ ਸੀਗਾ, ਠੀਕ ਹੈ ਕਿ ਨਹੀਂ? ਤਾਂ ਅੰਗਰੇਜ਼ ਬਹੁਤ ਸਾਰਾ ਸੋਨਾ ਚਾਂਦੀ ਹੀਰਾ ਲੈ ਗਏ। ਉਦੋਂ ਵੀ ਸੋਨਾ ਚਾਂਦੀ ਹੀਰੇ ਲੈ ਕੇ ਜਾਣ ਤੋਂ ਬਾਅਦ ਵੀ ਇੱਕ ਰੁਪਈਆ ਇੱਕ ਡਾਲਰ ਦੇ ਬਰਾਬਰ ਸੀ। ਉਸ ਤੋਂ ਬਾਅਦ ਆਪਣਾ ਦੇਸ਼ ਆਜ਼ਾਦ ਹੋ ਜਾਂਦਾ, ਭਾਰਤ ਪਾਕਿਸਤਾਨ ਬਣ ਜਾਂਦਾ। ਤਾਂ ਉੱਨੀ ਸੌ ਇਕਵੰਜਾ ਵਿੱਚ ਇਹ ਪੰਜ ਸਾਲਾ ਲੋਕਤੰਤਰੀ ਜਿਹੜੀ ਲੈ ਕੇ ਆਉਂਦੇ ਆ ਯੋਜਨਾ, ਜਿਹਦੇ 'ਚ ਕਿ ਮੰਤਰੀ, ਐਮ ਐਲ ਏ, ਪ੍ਰਧਾਨ ਮੰਤਰੀ ਵਗੈਰਾ ਬਣਾਉਂਦੇ ਵੀ ਪੰਜ ਸਾਲ ਕੋਈ ਦੇਸ਼ ਤੇ ਰਾਜ ਕਰੂਗਾ ਤੇ ਉਹ ਆਦਾ ਇਹਦਾ ਕੋਈ ਦੇਖੂਗਾ ਤੇ ਇਹਦੀ ਤਰੱਕੀ ਵਾਸਤੇ ਵੀ ਜੋ ਵੀ ਕੰਮਕਾਜ ਕਰੂਗਾ, ਉਹਨੂੰ ਇੱਕ ਯਾਨੀ ਕਿ ਜਿਵੇਂ ਰਾਜਾ ਬਣਾ ਦਿੰਦੇ ਆ ਨਾ ਪੰਜ ਸਾਲ ਵਾਸਤੇ, ਹੁਣ ਵੀ ਰਾਜਾ ਹੀ ਆ ਇਹ, ਤੇ ਉਵੇਂ ਰਾਜਾ ਬਣਾ ਦਿੰਦੇ ਸੀਗੇ। ਪਰ ਉਦੋਂ ਵੀ ਇਹਨਾਂ ਨੇ ਲੋਕਤੰਤਰੀ ਜਿਹੜੀ ਯੋਜਨਾ ਚਲਾਉਣ ਵਾਸਤੇ ਘੱਟੋ ਘੱਟ ਬਹੁਤ ਸਾਰਾ ਰੁਪਈਆ ਇਹਨਾਂ ਨੇ ਵਿਦੇਸ਼ਾਂ ਤੋਂ ਉਧਾਰਾ ਲਿਆ ਸੀ। ਤੇ ਉਦੋਂ ਉੱਨੀ ਸੌ ਇਕਵੰਜਾ ਵਿੱਚ ਇੱਕ ਡਾਲਰ ਚਾਰ ਰੁਪਈਆਂ ਦੇ ਬਰਾਬਰ ਹੋ ਗਿਆ, ਯਾਨੀ ਕਿ ਆਪਣੇ ਚਾਰ ਰੁਪਈਏ ਤੇ ਅਮਰੀਕਾ ਦੇ ਇੱਕ ਡਾਲਰ ਹੋ ਗਿਆ, ਡਾਲਰ ਮਜ਼ਬੂਤ ਹੋਣਾ ਸਟਾਰਟ ਹੋ ਗਿਆ। ਉਸ ਤੋਂ ਬਾਅਦ ਉੱਨੀ ਸੌ ਬਾਹਠ ਵਿੱਚ ਦੋਸਤੋ ਭਾਰਤ ਤੇ ਚੀਨ ਦੀ ਜੰਗ ਹੋ ਗਈ। ਉਦੋਂ ਤਾਂ ਤੁਹਾਨੂੰ ਪਤਾ ਹੀ ਆ ਬੁਰਾ ਹਾਲ ਹੋ ਗਿਆ, ਬਹੁਤ ਬੁਰਾ ਹਾਲ ਸੀ, ਭੁੱਖਮਰੀ ਹੋ ਗਈ ਤੇ ਘੱਟੋ ਘੱਟ ਸੱਤ ਤੋਂ ਅੱਠ ਰੁਪਈਏ ਜਿਹੜਾ ਕਿ ਰੇਟ ਡਿੱਗ ਪਿਆ ਰੁਪਈਏ ਦਾ, ਇੱਕ ਡਾਲਰ ਦੇ ਬਰਾਬਰ ਸੱਤ ਅੱਠ ਰੁਪਈਏ ਰਹਿ ਗਿਆ। ਤੇ ਦੋਸਤੋ, ਉੱਨੀ ਸੌ ਪਝੱਤਰ ਵਿੱਚ ਹੋ ਗਈ ਐਮਰਜੈਂਸੀ ਲਾਗੂ। ਐਮਰਜੈਂਸੀ ਲਾਗੂ ਹੋਣ ਤੋਂ ਬਾਅਦ ਰੁਪਈਆ ਜਿਹੜਾ ਅੱਠ ਰੁਪਏ ਦੇ ਬਰਾਬਰ ਰਹਿ ਗਿਆ, ਅੱਠ ਨੌ ਰੁਪਈਏ ਇੱਕ ਡਾਲਰ ਦੇ ਬਰਾਬਰ ਰਹਿ ਗਿਆ। ਤੇ ਦੋਸਤੋ, ਉੱਨੀ ਸੌ ਚੁਰਾਸੀ ਪਚਾਸੀ ਵਿੱਚ ਦੰਗੇ ਹੋਏ, ਦੰਗਿਆਂ 'ਚ ਆਪਣੇ ਕਈ ਸਿੱਖ ਸ਼ਹੀਦ ਹੋ ਗਏ। ਉਸ ਤੇ ਵੀ ਆਪਣੇ ਰੁਪਈਏ ਨੂੰ ਕਾਫੀ ਮਾਰ ਪਈ, ਕਿਉਂਕਿ ਆਪਾਂ ਨੂੰ ਵਪਾਰਕ ਘਾਟਾ ਬੜਾ ਤਗੜਾ ਪੈ ਗਿਆ। ਲੋਕ ਧਰਮਾਂ ਪਿੱਛੇ ਲੜ ਰਹੇ ਸੀ, ਸਿੱਖ, ਈਸਾਈ, ਮੁਸਲਮਾਨ ਵੀ ਸਾਰੇ ਐ ਧਰਮਾਂ ਧਰਮ ਦੀ ਰਾਜਨੀਤੀ ਚੱਲੀ ਜਾਂਦੀ ਸੀ। ਤੇ ਉਸ ਵਕਤ ਇੰਨੀ ਜ਼ਿਆਦਾ ਯਾਨੀ ਕਿ ਕੋਈ ਸਿੱਖ ਨੂੰ ਵੇਖ ਕੇ ਨਹੀਂ ਰਾਜੀ ਸੀ, ਕੋਈ ਮੁਸਲਮਾਨ ਨੂੰ ਵੇਖ ਕੇ ਨਹੀਂ ਰਾਜੀ ਸੀ, ਇੱਕ ਦੂਜੇ ਨੂੰ ਵੱਢਾ ਟੁੱਕੀ ਚੱਲ ਰਹੀ ਸੀ। ਤਾਂ ਉੱਨੀ ਸੌ ਚੁਰਾਸੀ ਪਚਾਸੀ ਵੇਲੇ ਵੀ ਰੁਪਈਆ ਕਾਫੀ ਡਾਊਨ ਹੋ ਗਿਆ ਤਾਂ ਇੱਕ ਡਾਲਰ ਦੇ ਬਰਾਬਰ ਬਾਰਾਂ ਰੁਪਈਏ ਬਣਨ ਲੱਗ ਗਏ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ। ਦੋਸਤੋ, ਉੱਨੀ ਸੌ ਇਕਾਨਵੇਂ ਦੇ ਵਿੱਚ ਹੋਈ ਖਾੜੀ ਲੜਾਈ ਤੇ ਵਿਕਾਸ ਦਰ ਦੀ ਘੱਟ ਹੋਣ ਕਰਕੇ, ਕਿਉਂਕਿ ਕਿਸੇ ਨੇ ਵਿਕਾਸ ਦਰ ਤੇ ਕੋਈ ਦਿੱਤਾ ਹੀ ਨਹੀਂ, ਸਾਰੇ ਬਸ ਧਰਮ, ਸਿੱਖ, ਮੁਸਲਮਾਨ, ਜਾਤ ਪਾਤ, ਰਾਜਨੀਤੀ 'ਚ ਵੜ ਗਏ। ਕਿਸੇ ਨੇ ਇਹ ਨਹੀਂ ਸੋਚਿਆ ਵੀ ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ। ਜਿਵੇਂ ਕਿ ਅੰਗਰੇਜ਼ ਆਏ ਸੀ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜੇ ਅੰਗਰੇਜ਼ ਇੰਡੀਆ ਦੇ ਵਿੱਚ ਰਹਿੰਦੇ ਤਾਂ ਆਪਾਂ ਅੱਜ ਇੰਡੀਆ ਕੁਝ ਹੋਰ ਚੀਜ਼ ਹੁੰਦੀ। ਆਪਣੇ ਹਜੇ ਵੀ ਲੋਕ, ਕਿਉਂਕਿ ਆਪਾਂ ਦੇਖਦੇ ਹਾਂ ਨਾ, ਹਰੇਕ ਲੀਡਰੀ ਲੈ ਕੇ ਬੜਾ ਰਾਜੀ ਹੁੰਦਾ, ਆਪਦਾ ਰੋਹਬ ਚਲਾ ਕੇ ਬੜਾ ਰਾਜੀ ਆ।
ਕਿਸੇ ਨੂੰ ਇਹ ਫਿਕਰ ਨਹੀਂ ਵੀ ਸਾਡਾ ਦੇਸ਼ ਕਿੱਥੇ ਜਾ ਰਿਹਾ, ਅਸੀਂ ਦੇਸ਼ ਦਾ ਵਿਕਾਸ ਕਿਵੇਂ ਕਰੀਏ। ਆਪਣੇ ਤੋਂ ਨੀਚੇ ਹੁੰਦਾ ਸੀ ਅਮਰੀਕਾ, ਇੰਗਲੈਂਡ, ਚੀਨ, ਜਾਪਾਨ। ਅੱਜ ਦੇਖੋ ਤੁਸੀਂ ਕਿੱਥੇ ਪਹੁੰਚ ਗਏ ਤੇ ਆਪਾਂ ਕਿੱਥੇ ਆ, ਠੀਕ ਹੈ ਕਿ ਨਹੀਂ? ਉਸ ਵੇਲੇ ਆਪਣੇ ਰੁਪਈਏ ਦੀ ਵੈਲਿਊ ਹੁੰਦੀ ਸੀ, ਕਦਰ ਹੁੰਦੀ ਸੀ, ਆਪਣੇ ਕੋਲੇ ਸੋਨਾ ਹੁੰਦਾ ਸੀ, ਗਹਿਣੇ ਹੁੰਦੇ, ਸਾਰਾ ਕੁਝ ਹੁੰਦਾ ਸੀ। ਪਰ ਅੱਜ ਆਪਣੇ ਕੋਲੇ ਕੁਝ ਵੀ ਨਹੀਂ। ਆਪਣੇ ਦੇਸ਼ ਦੇ ਵਿੱਚ ਸਭ ਤੋਂ ਵੱਧ ਫਸਲ ਹੁੰਦੀ ਆ, ਉਸ ਦੇ ਬਾਵਜੂਦ ਵੀ ਆਪਣਾ ਰੁਪਈਆ ਦਿਨ ਬ ਦਿਨ ਦਿਨ ਬ ਦਿਨ ਨੀਚੇ ਜਾ ਰਿਹਾ। ਕਿਉਂ ਜਾ ਰਿਹਾ? ਕਿਉਂਕਿ ਕਰਪਸ਼ਨ ਆ। ਜਦੋਂ ਤੱਕ ਸਾਰੇ ਮੈਂਬਰ ਇਮਾਨਦਾਰ ਨਹੀਂ ਹੁੰਦੇ, ਮੰਤਰੀ ਤੋਂ ਲੈ ਕੇ ਨੀਚੇ ਸਰਪੰਚ ਤੱਕ, ਓਨਾ ਚਿਰ ਆਪਣੇ ਦੇਸ਼ ਦਾ ਕੁਝ ਨਹੀਂ ਬਣ ਸਕਦਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰੁਪਈਆ ਡਿੱਗਦਾ ਰਹੂਗਾ, ਕਿਉਂਕਿ ਜੇਕਰ ਕੋਈ ਤਗੜਾ ਬਣ ਰਿਹਾ, ਜਿਹਦੇ ਕੋਲੇ ਪੈਸਾ, ਉਸ ਕੋਲੇ ਇੰਨਾ ਹੀ ਜ਼ਿਆਦਾ ਪੈਸਾ ਵੀ ਉਹ ਪੈਸਾ ਸੇਵ ਕਰਕੇ ਰੱਖੀ ਜਾ ਰਿਹਾ। ਜਿਹੜਾ ਗਰੀਬ ਆ ਉਹ ਬਹੁਤ ਜ਼ਿਆਦਾ ਗਰੀਬ ਹੋ ਰਿਹਾ। ਕਾਰਨ ਕੀ ਆ? ਧਰਮ ਦੀ ਰਾਜਨੀਤੀ ਜਿੰਨਾ ਚਿਰ ਜਾਂਦੀ ਨਹੀਂ, ਓਨਾ ਚਿਰ ਰੁਪਈਆ ਮਜ਼ਬੂਤ ਨਹੀਂ ਹੁੰਦਾ। ਤਾਂ ਦੋਸਤੋ, ਇਹਨਾਂ ਲੱਛਣਾਂ ਕਰਕੇ ਦੋ ਹਜ਼ਾਰ ਛੇ, ਦੋ ਹਜ਼ਾਰ ਸੱਤ, ਦੋ ਹਜ਼ਾਰ ਅੱਠ ਟੱਪਦਾ ਟੱਪਦਾ ਦੋ ਹਜ਼ਾਰ ਤੇਰਾਂ ਵਿੱਚ ਜਾ ਕੇ ਇੰਨੀ ਕੁ ਬੇਰੁਜ਼ਗਾਰੀ ਹੋ ਜਾਂਦੀ ਆ, ਭਾਰਤ ਤੇ ਘੱਟੋ ਘੱਟ ਵੀ ਚਾਰ ਸੌ ਨੌ ਅਰਬ ਦਾ ਵਿਦੇਸ਼ੀ ਕਰਜ਼ਾ ਹੋ ਜਾਂਦਾ, ਕਿਉਂਕਿ ਇਹ ਲੋਕ ਕਮਲੇ ਸੀ, ਇਹ ਲੋਕ ਵਿਦੇਸ਼ਾਂ ਤੋਂ ਪੈਸੇ ਹੀ ਲਈ ਜਾਣ, ਜਿਹੜਾ ਕੰਮ ਕਰਨਾ ਚੱਕੋ ਵਿਦੇਸ਼ਾਂ ਨੂੰ। ਹੁਣ ਵੀ ਇਹਨਾਂ ਨੇ ਬਹੁਤ ਸਾਰੀਆਂ ਸੜਕਾਂ ਵਿਦੇਸ਼ਾਂ ਨੂੰ ਦੇ ਰੱਖੀਆਂ ਨੇ, ਉਹ ਟੋਲ ਟੈਕਸ ਵਸੂਲ ਕਰਦੇ ਨੇ, ਆਪਣਾ ਪੈਸਾ ਬਾਹਰ ਜਾ ਰਿਹਾ, ਉਹ ਇੱਥੇ ਆਣ ਕੇ ਸੜਕਾਂ ਬਣਾਉਂਦੇ ਨੇ, ਇਹ ਨਹੀਂ ਬਣਾ ਸਕਦੇ। ਹਰ ਚੀਜ਼ ਇਹਨਾਂ ਨੇ ਵਿਦੇਸ਼ਾਂ ਦੇ ਹਵਾਲੇ ਕਰਤੀ, ਵਿਦੇਸ਼ਾਂ ਤੋਂ ਕਰਜ਼ਾ ਲੈ ਕੇ ਹੀ ਕੀਤੀ, ਕਿਉਂਕਿ ਇੱਥੇ ਇਹਨਾਂ ਨੇ ਕੋਈ ਇਹੋ ਜਿਹਾ ਬਿਜ਼ਨਸ ਖੜ੍ਹਾ ਨਹੀਂ ਕੀਤਾ। ਹਾਂ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਰਾਜ ਦੇ ਵਿੱਚ ਜਿਹੜੀ ਵੀ ਦਸ ਸਾਲ ਸਰਕਾਰ ਉਹਨਾਂ ਦੀ ਚੱਲੀ, ਉਸ ਰਾਜ ਦੇ ਵਿੱਚ ਬਹੁਤ ਕੁਝ ਹੋਇਆ। ਜਿਵੇਂ ਕਿ ਹੁਣ ਆਪਾਂ ਨੂੰ ਪਤਾ ਲੱਗਦਾ ਮੋਦੀ ਸਰਕਾਰ ਰਹੀ, ਵਾਜਪਾਈ ਸਰਕਾਰ ਰਹੀ, ਪਰ ਇਹਨਾਂ ਚੋਂ ਸਾਰਿਆਂ ਤੋਂ ਬੈਸਟ ਸਰਕਾਰ ਸੀ ਮਨਮੋਹਨ ਸਿੰਘ ਦੀ ਸਰਕਾਰ। ਉਸ ਨੇ, ਕਿਉਂਕਿ ਉਸ ਨੂੰ ਪਤਾ ਸੀ, ਆਰਥਿਕ ਸਥਿਤੀ ਦਾ ਪਤਾ ਸੀ, ਉਸ ਨੇ ਪੜ੍ਹਾਈ ਕੀਤੀ ਹੋਈ ਸੀ ਆਰਥਿਕ ਸ਼ਾਸਤਰ ਦੀ, ਹੈ ਨਾ, ਉਸ ਨੇ ਬਹੁਤ ਕੋਸ਼ਿਸ਼ ਕੀਤੀ ਦੇਸ਼ ਨੂੰ ਸੁਧਾਰਨ ਦੀ। ਉਸ ਵੇਲੇ ਇੰਨੀ ਤੇਜ਼ੀ ਨਾਲ ਮਹਿੰਗਾਈ ਵਧੀ ਵੀ ਨਹੀਂ। ਮੋਦੀ ਦੇ ਆਉਣ ਨਾਲ ਮਹਿੰਗਾਈ ਦਰ ਤੇਜ਼ੀ ਨਾਲ ਵਧ ਰਹੀ ਹੈ। ਸੱਠ ਰੁਪਏ ਤੋਂ ਲੈ ਕੇ ਮੋਦੀ ਮੈਨੂੰ ਲੱਗਦਾ ਇਸ ਸਾਲ ਨਹੀਂ ਤਾਂ ਅਗਲੇ ਸਾਲ ਇੱਕ ਡਾਲਰ ਸੌ ਰੁਪਏ ਦੇ ਬਰਾਬਰ ਕਰਕੇ ਹੀ ਛੱਡੂ। ਜੇਕਰ ਦੋਸਤੋ ਅੱਜ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਚੱਲ ਰਿਹਾ ਦੋ ਹਜ਼ਾਰ ਤੇਈ ਤੇ ਅੱਜ ਇੱਕ ਰੁਪਈਆ ਤਰਾਸੀ ਰੁਪਏ ਦੇ ਲਗਭਗ ਹੋ ਚੁੱਕਾ ਹੈ, ਇੱਕ ਰੁਪਈਆ ਤਰਾਸੀ ਰੁਪਏ ਦੇ। ਆਉਣ ਵਾਲਾ ਸਮਾਂ ਬਹੁਤ ਨੇੜੇ ਆ ਦੋਸਤੋ, ਜਦੋਂ ਸੌ ਰੁਪਈਆ ਹੋ ਗਿਆ, ਮਹਿੰਗਾਈ ਦਰ ਤੇਜ਼ੀ ਨਾਲ ਵਧ ਰਹੀ ਆ। ਆਪਣਾ ਦੇਸ਼ ਜੇਕਰ ਆਪਾਂ ਭੁੱਖਮਰੀ ਗਰੀਬੀ ਦੀ ਗਿਣਤੀ ਕਰੀਏ ਤਾਂ ਇੱਕ ਸੌ ਪੱਚੀ ਦੇਸ਼ਾਂ ਵਿੱਚੋਂ ਇੱਕ ਸੌ ਬਾਰ੍ਹਵੇਂ ਨੰਬਰ ਤੇ ਆ। ਹਜੇ ਵੀ ਆਪਣੇ ਨਾਲੋਂ ਜੇਕਰ ਭੁੱਖਮਰੀ ਦੀ ਗੱਲ ਕਰੀਏ ਤਾਂ ਜਿਹੜੇ ਬਾਹਰਲੇ ਦੇਸ਼ ਆ, ਐਟਲੀਸਟ ਪਾਕਿਸਤਾਨ ਵੀ ਆਪਣੇ ਨਾਲੋਂ ਹਜੇ ਭੁੱਖਮਰੀ ਚ ਅੱਗੇ ਆ, ਵੀ ਆ ਇੰਨੇ ਜ਼ਿਆਦਾ ਉੱਥੇ ਲੋਕ ਭੁੱਖੇ ਨਹੀਂ ਮਰਦੇ, ਇੰਨੇ ਜ਼ਿਆਦਾ ਘੱਟ ਜ਼ਿਆਦਾ ਬੇਰੁਜ਼ਗਾਰ ਨਹੀਂ ਉੱਥੇ ਜਿੰਨੇ ਕਿ ਆਪਣੇ ਦੇਸ਼ ਵਿੱਚ ਬੇਰੁਜ਼ਗਾਰੀ, ਲੀਡਰੀ, ਧਰਮ, ਧਾਰਮਿਕ ਰਾਜਨੀਤੀ ਵੜੀ ਹੋਈ ਆ। ਆਪਣੇ ਦੇਸ਼ ਵਿੱਚ ਕੀ ਕਰਦੇ ਆ ਵੀ ਆਪਾਂ ਹਿੰਦੂ, ਹੁਣ ਦੇਖ ਲਓ ਵੀ ਮੋਦੀ ਕਹਿੰਦਾ ਹਿੰਦੂਆਂ ਨੂੰ ਖਤਰਾ। ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਹੁੰਦਾ ਸੀ ਉਦੋਂ ਤਾਂ ਹਿੰਦੂਆਂ ਨੂੰ ਖਤਰਾ ਨਾ ਹੋਇਆ, ਜਦੋਂ ਉੱਥੋਂ ਦਾ ਪ੍ਰੈਸੀਡੈਂਟ ਮੁਸਲਮਾਨ ਸੀ ਉਦੋਂ ਵੀ ਨਹੀਂ ਹਿੰਦੂਆਂ ਨੂੰ ਖਤਰਾ ਹੋਇਆ, ਤੇ ਅੱਜ ਹਿੰਦੂ ਮੁੱਖ ਮੰਤ ਪ੍ਰਧਾਨ ਮੰਤਰੀ ਆ, ਯੋਗੀ ਜੀ ਵੀ ਹਿੰਦੂ ਨੇ, ਹਨਾ, ਬਹੁਤ ਸਾਰੇ ਇਹਨਾਂ ਦੇ ਮੰਤਰੀ ਹਿੰਦੂ ਨੇ। ਹਿੰਦੂ ਮੰਤਰੀ ਦੇ ਹੋਣ ਦੇ ਬਾਵਜੂਦ ਵੀ ਹਿੰਦੂਆਂ ਨੂੰ ਬਹੁਤ ਜ਼ਿਆਦਾ ਖਤਰਾ ਹੈ ਨਾ। ਧੱਕੇ ਨਾਲ ਇਹਨਾਂ ਨੇ ਮਸਜਿਦ ਢਾਹ ਕੇ ਮੰਦਿਰ ਬਣਾਏ, ਰਾਮ ਮੰਦਿਰ ਬਣਾਇਆ। ਕੀ ਤੁਕ ਸੀ? ਕੋਈ ਤੁਕ ਨਹੀਂ ਸੀ। ਦੋਵਾਂ ਨੂੰ ਸਾਂਝੀ ਜਗ੍ਹਾ ਤੇ ਬਣਾਇਆ ਜਾ ਸਕਦਾ ਸੀ, ਦੋਵਾਂ ਦਾ ਆਦਰ ਸਤਿਕਾਰ, ਮਾਣ ਸਤਿਕਾਰ ਰੱਖਿਆ ਜਾ ਸਕਦਾ ਸੀ। ਇਹਨਾਂ ਨੇ ਮੁਸਲਮਾਨਾਂ ਨੂੰ ਹਿੰਦੂਆਂ ਪ੍ਰਤੀ ਯਾਨੀ ਕਿ ਇੱਕ ਲਾ ਲਓ ਨਫ਼ਰਤ ਪੈਦਾ ਕਰਤੀ। ਆਉਣ ਵਾਲੇ ਸਮੇਂ 'ਚ ਨਫ਼ਰਤ ਵੱਧਦੀ ਜਾਣੀ ਆ। ਇਹਨਾਂ ਦਾ ਧਿਆਨ ਇੱਕ ਪਰਸੈਂਟ ਵੀ ਨਹੀਂ ਵੀ ਸਾਡੇ ਦੇਸ਼ ਦਾ ਰੁਪਈਆ ਦਿਨ ਬ ਦਿਨ ਦਿਨ ਬ ਦਿਨ ਕਿਉਂ ਡਿੱਗ ਰਿਹਾ, ਠੀਕ ਹੈ ਕਿ ਨਹੀਂ? ਇਹ ਸਿਰਫ ਹਿੰਦੂ ਦੀ ਰਾਜਨੀਤੀ ਖੇਡਦੇ ਆ। ਹਰ ਪੰਜ ਸਾਲ ਬਾਅਦ ਜਦੋਂ ਵੀ ਇਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਸਰਕਾਰ ਬਣਾਉਣੀ ਆ, ਉਦੋਂ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਹਿੰਦੂ ਐ, ਮੁਸਲਮਾਨ ਐ, ਆਪਸ 'ਚ ਹੀ ਲੋਕਾਂ ਨੂੰ ਲੜਾਈ ਜਾਂਦੇ ਆ ਤੇ ਦਿਨ ਬ ਦਿਨ ਦੇਸ਼ ਨੂੰ ਕੰਗਾਲ ਕਰੀ ਜਾਂਦੇ ਆ ਤੇ ਆਪ ਦਾ ਢਿੱਡ ਭਰੀ ਜਾਂਦੇ ਆ। ਅੰਬਾਨੀ ਅਡਾਨੀ ਵਰਗੇ ਆਪਣੇ ਦਸ ਅਮੀਰ ਆਦਮੀ ਦੁਨੀਆ ਦੀ ਲਿਸਟ ਦੇ ਵਿੱਚ ਹੋਣ ਦੇ ਬਾਵਜੂਦ ਵੀ ਆਪਣਾ ਦੇਸ਼ ਅੱਜ ਇੱਕ ਸੌ ਬਾਰ੍ਹਵੇਂ ਸਥਾਨ ਤੇ ਹੋਵੇ ਤਾਂ ਕਿੱਡੀ ਬੇਸ਼ਰਮੀ ਵਾਲੀ ਗੱਲ।